ਜਿਹੜਾ ਦਰਦ ਰੱਖਣ ਵਾਲੇ ਲੋਕਾਂ ਦੀ ਇਹ ਸਾਰਿਆਂ ਦੀ ਦਰਦ ਭਰੀ ਕਹਾਣੀ ਹੈ ਜਿਹਦਾ ਆਪਾਂ ਇੱਥੇ ਬਾਰ-ਬਾਰ ਜ਼ਿਕਰ ਕਰ ਰਹੇ ਹਾਂ ਵੀਰੋ ਤੋਂ ਆਪਾਂ ਜੇ ਸਿੱਖ ਇਤਿਹਾਸ ਦੀ ਗੱਲ ਕਰੀਏ ਤਾਂ ਸੇਕੌਮ ਹਮੇਸ਼ਾ ਦੇਸ਼ ਦੀ ਅਣਖ aur ਗੈਰਤ ਲਈ ਦੇਸ਼ ਦੀ ਆਬਰੂ ਲਈ ਮੁਗਲਾਂ ਤੋਂ ਲੈ ਕੇ ਅੱਜ ਤੱਕ ਲੜਦੇ ਰਹੀ ਹੈ ਮਰਦੇ ਰਹੀ ਹੈ ਕੁਰਬਾਨੀਆਂ ਕਰਦੇ ਰਹੀ ਹੈ ਦੌਰ ਭਾਵੇਂ ਮੁਗਲਾਂ ਦਾ ਸੀ ਗੁਰੂ ਸਾਹਿਬਾਨ ਦਾ ਕਾਲ ਸੀ ਉਹਨਾਂ ਸਮਿਆਂ ਚੋਂ ਗੁਰੂ ਮਹਾਰਾਜ ਨੇ ਸ਼ਹਾਦਤਾਂ ਦਿੱਤੀਆਂ ਉਸ ਤੋਂ ਬਾਅਦ ਨੇਜ਼ਾ ਦਾ ਦੌਰ ਆਇਆ ਅੰਗਰੇਜ਼ਾਂ ਦੇ ਦੌਰ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਸਮੇਂ ਦਾ ਜ਼ਿਕਰ ਵੀ ਆਪਾਂ ਪੜ੍ਹਦੇ ਆਂ ਸੁਣਦੇ ਆਂ ਔਰ ਉਸ ਤੋਂ ਬਾਅਦ ਜਿਸ ਤਰ੍ਹਾਂ ਦੀਆਂ ਕੁਰਬਾਨੀਆਂ ਰਾਤ ਸਮਾਪਤ ਹੋਣ ਤੋਂ ਬਾਅਦ ਖਾਲਸਾ ਰਾਜ ਨੂੰ ਅੱਜ ਵੀ ਯਾਦ ਕਰਦੇ ਨੇ ਜੋ ਦੇਸ਼ ਦੀ ਅਣਖ ਵਹਿਰਤ ਲਈ ਦੇਸ਼ ਨੂੰ ਆਜ਼ਾਦ ਕਰਾਉਣ ਲਈ ਕੁਰਬਾਨੀਆਂ ਸਿੱਖਾਂ ਨੇ ਦਿੱਤੀਆਂ ਉਹ ਵੀ ਆਪਾਂ ਸਾਰੇ ਜਾਣਦੇ ਆਂ ਦੇਸ਼ ਆਜ਼ਾਦ ਹੋਇਆ ਆਜ਼ਾਦ ਹੋਣ ਤੋਂ ਬਾਅਦ ਕਾਂਗਰਸ ਦਾ ਰਾਜ ਆਇਆ ਪਰ ਸਿੱਖਾਂ ਨਾਲ ਵਤੀਰਾ ਨਹੀਂ ਬਦਲਿਆ ਸਿੱਖਾਂ ਨਾਲ ਵਤੀਰਾ ਉਹੀ ਰਿਹਾ ਕੋ ਕਹੋ ਮਤ ਚਾਹੇ ਮੋਨਾ ਦੇ ਰਹੇ ਭਾਵੇਂ ਅੰਗਰੇਜ਼ਾਂ ਨਹੀਂ ਰਹੇ ਭਾਵੇਂ ਕਾਂਗਰਸ ਦੀ ਰਹੀ ਭਾਵੇਂ ਅੱਜ ਬੀਜੇਪੀ ਦੀ ਹੈ ਅਸੀਂ ਕੁਰਬਾਨੀਆਂ ਕਰ ਰਹੇ ਆ ਸ਼ਹਾਦਤਾਂ ਵੀ ਦੇ ਰਹੇ ਆ ਦੇਸ਼ ਲਈ ਮਰ ਰਹੇ ਆ ਤਨ ਦੌਲਤ ਵੀ ਆਪਦਾ ਜੀਵਨ ਵੀ ਜਟਾ ਰਹੇ ਆ ਪਰ ਤੋਂ ਜਦੋਂ ਅਸੀਂ ਹੱਕ ਮੰਗਣ ਦੀ ਗੱਲ ਕਰਦੇ ਆ ਆਪਦੇ ਇਸ ਦੇਸ਼ ਵਿੱਚ ਕੁਝ ਨਾ ਕਿਸੇ ਆਪਦੇ ਜਿਹੜੇ ਸੜਨਾਂ ਬਤ ਕਰੇ ਹੋਏ ਨੇ ਵਧਿਕੀਆਂ ਹੋ ਰਹੀਆਂ ਨੇ ਜਾਂ ਤੁਹਾਡੀਆਂ ਬੰਦਕ ਮੁਸ਼ਕਲਾਂ ਨੇ ਬੰਦਾਂ ਨੇ ਉਹਨਾਂ ਦੀ ਗੱਲ ਕਰਦੇ ਆਂ ਤਾਂ ਸਾਡੇ ਨਾਲ ਫੇਰ ਉਸ ਤਰ੍ਹਾਂ ਦਾ ਵਿਵਹਾਰ ਕੀਤਾ ਜਾਂਦਾ ਜਿਵੇਂ ਅਸੀਂ ਕਿਸੇ ਫੋਰਦੇਸ਼ ਰਹੇ ਨੇ ਹੁੰਨੇ ਆ ਜਾਂ ਅਸੀਂ ਇਸ ਦੇਸ਼ ਦੇ ਵਸਨੀਕ ਹੀ ਹੈ ਅਸੀਂ ਇਸ ਦੇਸ਼ ਲਈ ਕੁਝ ਕੀਤਾ ਹੀ ਨਾ ਹੋਵੇ। ਇਹ ਵਰਤਾਰਾ ਸੇ ਕੌਮ ਨੂੰ ਅੱਜ ਵੀ ਸਹਿਣ ਕਰਨਾ ਪੈ ਰਿਹਾ ਪਹਿਲਾਂ ਵੀ ਸਹਿਣ ਕਰਨਾ ਪੈ ਰਿਹਾ ਸੀ। ਅੱਜ ਤਰਾਸ ਦੀ ਕੀ ਹੈ ਅੱਜ ਤਰਾਸ ਦੀ ਸਭ ਨਾਲ ਵੱਡੀ ਹੈ। ਕਿ ਪਹਿਲਾਂ ਸਾਡੇ ਵਿਰੋਧੀ ਧਿਰਾਂ ਸਾਡੇ ਦੁਸ਼ਮਣ ਜਿਨ੍ਹਾਂ ਨਾਲ ਅਸੀਂ ਲੜਦੇ ਸੀ ਉਹ ਸਾਡੀ ਕੌਮ ਨੂੰ ਨੁਕਸਾਨ ਪਹੁੰਚਾਉਂਦੇ ਸੀ ਪੰਜਾਬ ਨੂੰ ਨੁਕਸਾਨ ਪਹੁੰਚਾਉਂਦੇ ਸੀ ਪਰ ਅੱਜ ਦੁੱਖ ਦੀ ਗੱਲ ਇਹ ਹੈ ਕਿ ਜਿਨ੍ਹਾਂ ਦੇ ਹੱਥਾਂ 'ਚ ਅਸੀਂ ਪੰਥ ਦੀ ਵਾਰਡੋਰ ਸੌਂਪੀ ਹੈ ਜਿਨ੍ਹਾਂ ਨੂੰ ਅਸੀਂ ਆਪਣੇ ਸਮਝ ਕੇ ਪੰਜਾਬ ਔਰ ਪੰਥ ਸੰਭਾਲਿਆ ਉਹ ਵੀ ਸਾਡੀਆਂ ਸੰਸਥਾਵਾਂ ਦਾ ਕਾਹਨ ਕਰਨ ਲੱਗੇ ਹੋਏ ਨੇ ਸਾਡੀਆਂ ਸੇ ਕੌਮ ਦੀਆਂ ਸਰਵੋੱਚ ਸੰਸਥਾਵਾਂ ਜਿੱਥੋਂ ਪੰਥ ਸੇਧ ਲੈਂਦਾ ਸੀ ਉਹ ਤਿੰਨ ਸੋਮੇ ਸੀ ਸਾਡੇ ਸਿੱਖੀ ਦੇ ਸ੍ਰੀ ਅਕਾਲ ਤਖਤ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਸ਼੍ਰੋਮਣੀ ਇਕਾਲੀ ਦਲ ਆ ਜੇ ਸ਼੍ਰੋਮਣੀ ਇਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੀ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵੋੱਚਤਾ ਨੂੰ ਚੈਲੰਜ ਕਰਨ ਲੱਗ ਜਵੇ ਫੇਰ ਸਭੀ ਕੌਮ ਦੀਆਂ ਸੰਸਥਾਵਾਂ ਦਾ ਸਾਡੇ ਜਿਹੜੇ ਸਿਧਾਂਤ ਨੇ ਉਹਨਾਂ ਦੀ ਰਾਖੀ ਕੌਣ ਕਰੂਗਾ ਕਾਂਗਰਸ ਕਰੂਗੀ ਚੜੂ ਵਾਲੇ ਕਰਨਗੇ ਕਿ ਬੀਜੇਪੀ ਕਰੂਗੀ ਇਹ ਸਾਡੇ ਲਈ ਅੱਜ ਫਿਕਰਮੰਦੀ ਵਾਲੀ ਗੱਲ ਹੈ ਕਿ ਜਿਨ੍ਹਾਂ ਨੇ ਸਾਡੀਆਂ ਸੰਸਥਾਵਾਂ ਦੀ ਰਾਖੀ ਕਰਨੀ ਸੀ ਉਹ ਅੱਜ ਸਾਡੀਆਂ ਸੰਸਥਾਵਾਂ ਦੀ ਸਰਵੋਚਤਾ ਤੋਂ ਮੁਨਕਰ ਹੋ ਰਹੇ ਨੇ ਅਕਾਲ ਤਖਤ ਸਾਹਿਬ ਦੇ ਹੁਕਮਨਾਮਾ ਸਾਹਿਬ ਨੂੰ ਆਦੇਸ਼ ਨੂੰ ਆਪਣੀ ਮਰਜ਼ੀ ਨਾਲ ਤਰੋੜ ਮਰੋੜ ਕੇ ਪੇਸ਼ ਕਰ ਰਹੇ ਨੇ ਜਿਹੜੀ ਚੀਜ਼ ਦਾ ਵਾਰਾ ਖਾਂਦੀ ਜਾਂ ਸਿਆਸੀ ਤੌਰ ਤੇ ਉਹਨੂੰ ਤਾਂ ਕਹਿੰਦੇ ਆ ਠੀਕ ਐ ਜਿਹੜੀ ਸਿਆਸੀ ਤੌਰ ਤੇ ਵਾਰਾ ਨਹੀਂ ਖਾਂਦੀ ਉਹਨੂੰ ਕਹਿੰਦੇ ਤਾਂ ਉਹਨਾਂ ਵਿੱਚ ਹੈ ਹੀ ਨਹੀਂ ਕੀ ਉਹਨਾਂ ਮਾਸਾਲੀ ਸ਼੍ਰੀ ਕਾਲ ਤਖਤ ਸਾਹਿਬ ਦੇ ਆਦੇਸ਼ ਕੀ ਸੀ ਤੁਸੀਂ ਪੜ੍ਹੇ ਨੇ ਸਾਰਿਆਂ ਨੇ ਹੁਣ ਵੀ ਮੈਂ ਇਹ ਕੱਢ ਸਕਦੇ ਹਾਂ ਤੁਸੀਂ ਸੋਸ਼ਲ ਮੀਡੀਆ ਤੇ ਸ਼੍ਰੀ ਕਾਲ ਤਖਤ ਸਾਹਿਬ ਦੇ ਆਦੇਸ਼ ਸੀ ਕਿ ਸ਼ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਮੌਜੂਦਾ ਲੀਡਰਸ਼ਿਪ ਸੇਕੋਂ ਦੀ ਅਗਵਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ ਲੋਕ ਇਹਨਾਂ ਨੂੰ ਮੰਨਣ ਨੂੰ ਤਿਆਰ ਨਹੀਂ ਹੈ ਅਕਾਲ ਤਖਤ ਸਰ ਦਾ ਹਕੂਮਾਣਾ ਸੀ ਇਸ ਲਈ ਇਹ ਕਮੇਟੀ ਦੀ ਸਥਾਪਨਾ ਕੀਤੀ ਜਾਂਦੀ ਹੈ ਕਿ ਇਹ ਕਮੇਟੀ ਨਵੀਂ ਭਰਤੀ ਕਰਕੇ ਪੰਥ ਪ੍ਰਵਾਂਤ ਲੀਡਰਸ਼ਿਪ ਸ਼੍ਰੋਮਣੀ ਅਕਾਲੀ ਦਲ ਦੇ ਰੂਪ ਵਿੱਚ ਕੰਮ ਲੂ ਦੇਵੇ ਇਹ ਹਦੇ ਸੀ ਤੇ ਅਸੀਂ ਆਪਣੀ ਜਾਲੀ ਭਰਤੀ ਕਰਕੇ ਦੁਵਾਰਾ ਪ੍ਰਧਾਨ ਬਣ ਕੇ ਫਿਰ ਵੀ ਕਹੀ ਜਾਂਦੇ ਅਸੀਂ ਅੱਜ ਤੱਕ ਤੂੰ ਮੰਨਦੇ ਸੁਸਭੀਆਂ ਸੰਸਥਾਵਾਂ ਦਾ ਕੰਮ ਅਸੀਂ ਆਪ ਹੀ ਕਰਨ ਲੱਗੇ ਹੈਰਾਨੀ ਦੀ ਗੱਲ ਆ ਵਿਸਾਖੀ ਨਾਲ ਕਿ ਹੱਡੀ ਹੈ ਤਲਵੰਡੀ ਸਾਬੋ ਦੀ ਧਰਤੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਬੋਲ ਰਹੀ ਹੈ ਕਿ ਅਕਾਲ ਤਖਤ ਦੇ ਜਥੇਦਾਰ ਭਾਜੀਪੀ ਦੇ ਗੁਲਾਮ ਬਣ ਗਏ ਸੀ ਸੁਣਿਆ ਸੌਣੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਵੀ ਬਿਆਨ ਨਹੀਂ ਆਇਆ ਸ਼੍ਰੋਮਣੀ ਕਮੇਟੀ ਦਾ ਨਾ ਪ੍ਰਧਾਨ ਨਾ ਕੋਈ ਐਗਜ਼ੀਕਟਿਵ ਦਾ ਮੈਂਬਰ ਨਾ ਕੋਈ ਹੋ ਰாகு ਕਿਸੇ ਦੀ ਸਟੇਟਮੈਂਟ ਨਹੀਂ ਪੜੀ ਆਪਾਂ ਜਿਨ੍ਹਾਂ ਨੇ ਰਾਖੀ ਕਰਨੀ ਸੀ ਅਕਾਲ ਤਖਤ ਸਾਹਿਬ ਦੀ ਵੀ ਤੁਸੀਂ ਬੋਲ ਕੇ ਮਰੇ ਹੋ ਕੋਈ ਸੇ ਕੋਈ ਨਹੀਂ ਸੁਣਿਆ ਬੋਲਦਾ ਉਹ ਵੀ ਚੁੱਪ ਨੇ ਫਿਰ ਕੀ ਹੋ ਸੰਗਤ ਵੀ ਚੁੱਪ ਕਰ ਜੁਵੇ ਜੇ ਸੰਗਤ ਵੀ ਚੁੱਪ ਕਰ ਗਈ ਪੇਸਾ ਦੀ ਕਾ ਸਦੰਤਾ ਨੂੰ ਸਾਡੀ ਅਜ਼ਮਤ ਨੂੰ ਗੁਰੂ ਗ੍ਰੰਥ ਸਾਹਿਬ ਦੇ ਸਤਕਾਰ ਨੂੰ ਬਹੁਤ ਵੱਡੀ ਟਾਲ ਖੂਗ। ਇਸ ਕਰਕੇ ਸਮਾਂ ਉੱਠਣ ਦਾ ਔਰ ਜਾਗਣ ਦਾ ਕੰਮ ਨੂੰ ਸਮਰਪਿਤ ਹੋ ਕੇ ਇਹ ਗੱਲ ਸਾਬਤ ਕਰਨ ਦੀ ਲੋੜ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਬਉੱਚਤਾ ਦੀ ਗੱਲ ਹੈ। ਜੇ ਅੱਜ ਅਸੀਂ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਆਦੇਸ਼ ਤੋਂ ਮੁਲਕਰ ਹੋ ਕੇ ਚੈਲੰਜ ਕੀਤਾ ਇਹ ਅਸੀਂ ਅੱਜ ਫੇਰ ਦੁਬਾਰਾ ਉਹਨਾਂ ਨੂੰ ਪ੍ਰਵਾਨਤਾ ਦੇ ਦਿੰਨੇ ਆ ਤਾਂ ਫੇਰ ਮੈਂ ਸਮਝਦਾ ਸਾਡੇ ਸਿਧਾਂਤ ਨੂੰ ਬਹੁਤ ਵੱਡੀ ਸੱਟ ਲੱਗੂਗੀ ਇਸ ਕਰਕੇ ਅਸੀਂ ਸਾਰੇ ਜਿਹੜੇ ਕਮੇਟੀ ਦੇ ਮੈਂਬਰ ਸਹਿਬਾਨ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਤੁਰੇ ਆ ਸਾਡਾ ਕੋਈ ਸਵਾਰਥ ਨਹੀਂ ਬਾਲਾ ਗੁਰੂ ਦੀ ਹਾਜ਼ਰੀ ਚ ਕਹਨੇ ਆ ਅਸੀਂ ਸਾਡਾ ਮਨੋਰਥ ਇੱਕੋ ਜਿਹਾ ਹੈ ਕਿ ਪਰਤੀ ਸਹੀ ਕਰਕੇ ਕੌਮ ਨੂੰ ਇੱਕ ਐਸੀ ਸ਼ਖਸੀਅਤ ਦੀ ਰੂਹਾਈ ਦੇਣੀ ਹੈ ਜਿਦੇ ਵਿੱਚ ਤਿਆਗ, ਕੁਰਬਾਨੀ ਅਤੇ ਸੇਵਾ ਦੀ ਭਾਵਨਾ ਹੋਵੇ। ਅੱਜ ਸ਼੍ਰੋਮਣੀ ਅਕਾਲੀ ਦਲ ਜਿਵੇਂ ਪੁਰਾਣੇ ਜਥੇਦਾਰਾਂ ਦੇ ਵੇਲੇ ਹੁੰਦਾ ਸੀ ਜੋ ਸੇਵਾ ਔਰ ਕੁਰਬਾਨੀ ਔਰ ਤਿਆਗ ਦੀ ਭਾਵਨਾ ਉਹਨਾਂ ਲੋਕਾਂ 'ਚ ਹੁੰਦੀ ਸੀ ਅੱਜ ਸਾਨੂੰ ਕਿਤੇ ਨਜ਼ਰ ਆਉਂਦੀ ਆ? ਅੱਜ ਸ਼੍ਰੋਮਣੀ ਅਕਾਲੀ ਦਲ ਇਹ ਹੈ ਜ ਬਣਾ ਲਿਆ ਸੀ। ਜਿਹੜਾ ਸੱਤਾ ਤੋਂ ਤੇ ਸਵਾਰਥ ਤੋਂ ਨਿਜ ਤੋਂ ਬਣਾ ਉਹਨਾਂ ਨੂੰ ਕੋਈ ਸੋਚ ਹੀ ਨਹੀਂ ਆ। ਸਿਰਫ ਇੱਕੋ ਹੀ ਮਨੋਰਥ ਆ ਸੀ ਸਰਕਾਰ ਕਿਵੇਂ ਬਣਾਉਣੀ ਆ। ਜੇ ਅਸੀਂ ਕਿਸੇ ਸਟੇਜ ਤੇ ਬੋਲਦੇ ਆ ਤਾਂ ਸਾਡੇ ਭਾਸ਼ਣਾ ਚ ਕੋਈ ਗੱਲ ਹੁੰਦੀ ਆ ਉਹਨਾਂ ਦੇ ਕਿ 2027 ਤੱਕ ਸਰਕਾਰ ਬਣਾ ਕੇ ਦੇਵਾਂਗੇ। ਤੇ ਸਰਕਾਰ ਤਾਂ ਹੁਣ ਵੀ ਚੱਲਦੀ ਆ ਪੰਜਾਬ ਦੀ ਹੁਣ ਕਿਹੜਾ ਸਰਕਾਰ ਨਹੀਂ ਆ ਪੰਜਾਬ ਚ। ਸਵਾਲ ਸਰਕਾਰ ਬਣਾਉਣ ਦਾ ਨਹੀਂ ਹੈ। ਸਵਾਲ ਇਹ ਆ ਵੀ ਤੁਸੀਂ ਸਰਕਾਰ ਬਣਾ ਕੇ ਪੰਥਰ ਪੰਜਾਬ ਨੂੰ ਦਿੰਦੇ ਕਿਉਂ ਤੁਸੀਂ ਪੰਜਾਬ ਦੀਆਂ ਸੰਸਥਾਵਾਂ ਦਾ ਘਾਣ ਕਰੀ ਜਾਂਦੇ ਹੋ ਪੰਜਾਬ ਦੇ ਹੱਕਾਂ ਦੀ ਕਿੱਥੇ ਲੜਾਈ ਅਸੀਂ ਨਹੀਂ ਲੜ ਸਕੇ ਪਿਛਲੇ ਬਹੁਤ ਲੰਮੇ ਸਮੇਂ ਤੋਂ ਜਿਹੜੀ ਉਮੀਦ ਲੋਕ ਅਕਾਲੀ ਦਲ ਤੋਂ ਰੱਖਦੇ ਸੀ ਫਿਰ ਉਹ ਸਾਡੀਆਂ ਆਸਾਂ ਔਰ ਉਮੀਦਾਂ ਕਿੱਥੇ ਗਈਆਂ ਜੀ ਅਸੀਂ ਉਸ ਤਰ੍ਹਾਂ ਦਾ ਹੀ ਰਾਜਕਰਨ ਆ ਜਿਹੜਾ ਇਹ ਕਾਂਗਰਸ ਕਰਦੀ ਹੈ ਇਹ ਰਿਆਜਾ ਝੜੂ ਵਾਲੇ ਕਰਦੇ ਨੇ ਫਿਰ ਲੋਕਾਂ ਨੂੰ ਫਰਕ ਕੀ ਹੈ ਜੀ ਸਰਕਾਰ ਕਿਸੇ ਦੀ ਹੋਵੇ ਕਿ ਦੋਸੀ ਪੰਥਕ ਗੱਲ ਹੀ ਨਹੀਂ ਕਰਨੀ ਉਹ ਸਰਕਾਰ ਚ ਕਿ ਨਾ ਪੰਜਾਬ ਦੀ ਗੱਲ ਕਰਨੀ ਆ ਫਿਰ ਉਹ ਸਰਕਾਰਾਂ ਦਾ ਅਸੀਂ ਲੈਣਾ ਕੀ ਆ ਤਾਂ ਹੀ ਤੁਸੀਂ ਆ ਲੋਕ ਜਿਹੜੀ ਸੰਗਤ ਬੈਠੇ ਆ ਮੈਂ ਤੁਹਾਡੀ ਗੱਲ ਹੀ ਕਰਦਾ ਜਾਂ ਹੀ ਪੰਜਾਬ ਦੇ ਲੋਕਾਂ ਨੇ ਇਸਾ ਤੋਂ ਬੇਮਕੋਕੇ ਵੋਟਾਂ ਪਾਈਆਂ ਚੜਵੜਿਆਂ ਨੂੰ ਕਿ ਸਾਨੂੰ ਪੰਥਕ ਜਜ਼ਬਾ ਨਾ ਦਿਖਣੋਂ ਲੱਗ ਰਿਹਾ ਔਰ ਹਟ ਗਿਆ ਨਕਾਲੀ ਦਲ ਚੋਂ ਪਰ ਮੈਂ ਉਹ ਸਾਰੀਆਂ ਮੀਟਿੰਗਾਂ ਦਾ ਹਿਸਾਬ ਰਿਆਂ ਬਹੁਤ ਨੇੜੇ ਰਿਆਂ 2022 ਚ ਇੱਕ ਕਮੇਟੀ ਬਣਾਈ ਮੇਰੀ ਰਵਾਈ ਚ ਜਿਸ ਨੂੰ ਚੋਣਾਂ ਕਮੇਟੀ ਦੇ ਨਾਮ ਨਾਲ ਜਾਣਿਆ ਜਾਂਦਾ ਕਮੇਟੀ ਕਾਹਦੇ ਲਈ ਬਣਾਈ ਸੀ ਜਿਹਦੇ ਵਿੱਚ ਤੁਹਾਡੇ ਆਗੂ ਇਥੋਂ ਵਾਲੇ ਆਗੂ ਵੀ ਮੈਂਬਰ ਸੀ ਉਹਦੇ ਚ ਕਮੇਟੀ ਇਸ ਲਈ ਬਣਾਈ ਸੀ ਕਿ ਅਸੀਂ ਬਾਰ ਬਾਰ ਚੋਣਾਂ ਆ ਰਹੇ ਆ ਕਿਉਂ ਆ ਰਹੇ ਆ ਫਰੀਦਕੋਟ ਤਾਂ ਨਹੀਂ ਅਸੀਂ ਆ ਕੇ ਮੈਂ ਆ ਸਕਿਆ ਬਾਕੀ ਸਾਰਾ ਮਾਲਵਾ ਮੈਂ ਸਾਰੇ ਮਾਲਵੇ ਦੇ ਹਲਕੇ ਨੇ ਜਿਹੜੇ ਮੈਂ ਕਵਰ ਕੀਤੇ ਨੇ ਮਾਜਾ ਦਵਾਪਾ ਬਡਾਲਾ ਸਾਹਿਬ ਤੇ ਹੋਰ ਸਾਡੇ ਆਪੂ ਸਰੀਆਂ ਨੇ ਕਵਰ ਕੀਤਾ ਹੈ ਵਾਲੀ ਸਾਹਿਬ ਸਾਡੇ ਨਾਲ ਸੀ ਉਹ ਹੀ ਮੈਂਬਰ ਸੀ ਉਹਦੇ ਚ ਕੀ ਗੱਲ ਉੱਪਰ ਕਿਹਾ ਜੀ ਉਹ ਚ ਇੱਕੋ ਹੀ ਗੱਲ ਉੱਪਰ ਕਿਹਾ ਜੀ ਸੰਗਤ ਵੱਲੋਂ ਵਰਕਰਾਂ ਵੱਲੋਂ ਕਿ ਲੋਕ ਜਿੱਥੇ ਸਰਸਾ ਮਾਫ਼ੀ ਤੋਂ ਲੁਕੀ ਨੇ ਬੀਜੀਪੀ ਸੈਣੀ ਅੱਗੇ ਤੁਸੀਂ ਉਹ ਅਫਸਰ ਲਾਏ ਖਾਲੀ ਸਰਕਾਰ ਜਿਨ੍ਹਾਂ ਨੇ ਸਾਡੇ ਨੌਜਵਾਨਾਂ ਦੇ ਖੂਨ ਦੀ 흘ੀ ਖੇਤੀ ਇਹ ਜਿਹੇ ਲੋਕਾਂ ਨੇ ਵਰਕਰਾਂ ਨੇ ਕਿ ਅੱਜ ਜੇ ਤੁਸੀਂ ਕਾਹਲੀਦਲ ਬਚਾਉਣਾ ਤਾਂ ਲੀਡਰਸ਼ਿਪ ਤਬਦੀਲ ਕਰਨੀ ਪਾਉਗੀ ਤੁਹਾਨੂੰ ਅਸੀਂ ਲਿਖ ਕੇ ਦਿੱਤਾ ਰਿਪੋਰਟ ਚ ਕਿ ਜੇ ਸ਼੍ਰੋਮਣੀ ਕਾਹਲੀਦਲ ਬਚਾਉਣਾ ਤਾਂ ਲੀਡਰਸ਼ਿਪ ਦੀ ਤਬਦੀਲੀ ਬਹੁਤ ਜ਼ਰੂਰੀ ਹੈ ਗੁਰੂ ਜੀ ਦੀ ਜ਼ਰੂਰੀ ਚ ਖੜੇ ਆ 13 ਦੇ 13 ਮੈਂਬਰਾਂ ਦਾ ਦਸਤਕਤ ਕਿਤੇ ਅਸੀਂ ਇਹ ਵੀ ਕਿਹਾ ਕਿ ਇੱਕ ਪਰਿਵਾਰ ਤੋਂ ਇੱਕ ਇੱਕ ਟਿਕਟ ਤੋਂ ਵੱਧ ਹੋਣੀ ਨਹੀਂ ਚਾਹੀਦੀ ਹੋਰ ਬਹੁਤ ਗੱਲਾਂ ਲਿਖੀਆਂ ਅਸੀਂ ਖੁੱਲਕੇ ਇਹ ਵੀ ਲਿਖਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਉਸ ਸਮੇਂ ਦੇ ਮੁੱਖ ਮੰਤਰੀ ਤੇ ਸ਼੍ਰੋਮਣੀ ਗੱਦਦਲ ਦੇ ਪ੍ਰਧਾਨ ਦੋਨੋਂ ਜਾ ਕੇ ਮਾਫੀ ਮੰਗਣ ਕਿ ਸਾਡੇ ਅਸੀਂ ਜੋ ਮਾਫੀ ਹੋਰ ਬੇਅਦਬੀ ਦੇ ਦੋਸ਼ੀ ਅਸੀਂ ਜਿਉਂ ਗਲਤੀਆਂ ਸਤੋਂ ਹੋਈਆਂ ਨੇ ਉਹਦੀ ਮਾਫੀ ਮੰਗਣ ਇਹ ਸਾਰੀਆਂ ਰਿਪੋਰਟਸ ਦਰਜ ਕਰਕੇ ਉਹਨਾਂ ਨੂੰ ਕੋਰ ਕਮੇਟੀ ਦੀ ਮੀਟਿੰਗ 'ਚ ਪੜ੍ਹ ਕੇ ਸੁਣਾਈਆਂ ਗਈਆਂ ਕੋਈ ਅਮਲ ਨਹੀਂ ਹੁਣ ਅਕਾਲ ਤਖਤ ਸਾਹਿਬ ਨੇ ਆਦੇਸ਼ ਕੀਤੇ ਫੇਰ ਕੋਈ ਅਮਲ ਨਹੀਂ ਤੇ ਫਿਰ ਵੀ ਅਸੀਂ ਗਈ ਜਾਨੇ ਅਸੀਂ ਪੰਥਕਾਂ ਨਾ ਅਸੀਂ ਵਰਕਰਾਂ ਦੀਆਂ ਭਾਵਨਾਵਾਂ ਦੀ ਕਦਰ ਕੀਤੀ ਸੰਗਤ ਦੀਆਂ ਭਾਵਨਾਵਾਂ ਦੀ ਕਦਰ ਕੀਤੀ ਨਾ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਦੇਸ਼ ਦੀ ਪਾਲਣਾ ਕੀਤੀ ਤਸਵੀਰ ਜੀ ਸੰਤਕਾ ਤਿਰ ਕੀ ਇਹ ਸਭ ਆਪਾਂ ਸੰਗਤ ਨੂੰ ਸਮਝਣਾ ਪਊਗਾ ਨਾ ਜੀ ਸੋ ਇਸ ਕਰਕੇ ਤੁਹਾਨੂੰ ਬੇਨਤੀ ਕਰਨੀ ਆਇਆ ਪਿੰਡ ਪਿੰਡ ਜਾ ਕੇ ਇਹਨੂੰ ਇੱਕ ਆਪਣਾ ਧਰਮ ਦਾ ਕਾਰਜ ਸਮਝ ਕੇ ਕਰੋ ਅਸੀਂ ਕੱਲ ਆਪਣੇ ਵੀਰ ਬੋਲ ਕੇ ਗਏ ਨੇ ਸਤਨੁਜ ਆਪਣੇ ਮਿਸ਼ਨ ਵਾਲੇ ਅਜੀਪਾਲ ਸਿੰਘ ਬਰਾੜ ਤੋਂ ਉਹ ਵੀ ਸਾਡੇ ਉੱਥੇ ਸੀ ਕੱਲ ਅਸੀਂ ਸਾਡੀ ਕੋਰਾਲੀ ਦੇ ਨੇੜੇ ਮਾਜਰੀ ਬਰਾੜ ਕੋਲ ਮੀਟਿੰਗ ਸੀ ਮੈਂ ਵੀ ਉੱਥੇ ਗਿਆ ਸੀ ਉੱਥੇ ਮੀਟਿੰਗ ਦੀ ਸਮਾਪਤੀ ਤੋਂ ਬਾਅਦ 8-10 ਗੁੱਸਿਕ ਨੌਜਵਾਨ ਬੱਚਿਆਂ ਨੇ ਮੈਨੂੰ ਖੜਾ ਲਿਆ ਤੇ ਮੈਨੂੰ ਪਾਸੇ ਲੈ ਗਏ ਸਾਂ ਮੈਨੂੰ ਕਹਿਣ ਲੱਗੇ ਕਹਿੰਦੇ ਚੂਣਾ ਸਾਹਿਬ ਇਹ ਆਖਰੀ ਵਾਰੀ ਹੋਊਗੀ ਜਦੋਂ ਕੰਮ ਤੁਹਾਡੇ ਤੇ ਅਦਵਾਰ ਕਰਨ ਲੱਗੀ ਆ ਜੇ ਅੱਜ ਵੀ ਤੁਸੀਂ ਖੁੰਝ ਗਏ ਨਾ ਜਾਂ ਤੁਸੀਂ ਕੋਈ ਉਹਨਾਂ ਨਾਲ ਸਮਝੌਤਾ ਕਰ ਲਿਆ ਬਿਨਾਂ ਕਿਸੇ ਸਿਧਾਂਤ ਤੋਂ ਗੱਲ ਕੀਤੀ ਜਾਂ ਕੋਈ ਤੁਸੀਂ ਹੱਲ ਤੱਕ ਸਰ ਦੀ ਸਰਵਚਨ ਤੇ ਖੜਨਾ ਨਾ ਸਕੇ ਤਾਂ ਸ਼ਾਇਦ ਦੁਬਾਰਾ ਕੌਮ ਮੌਕੇ ਨਾ ਮਿਲੇ ਤੁਹਾਨੂੰ ਪੰਥ ਪ੍ਰਬੰਧ ਲੀਡਰਸ਼ਿਪ ਦੇਣ ਦਾ ਇੰਨਾ ਦਰਦ ਆ ਲੋਕਾਂ ਚ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਸ਼੍ਰੋਮਣੀ ਕਾਲੇਦਾਨ ਚ ਬਹੁਤ ਚੰਗੇ ਲੋਕ ਸੀ ਜਿਹਨੇ ਹਲੇ ਵੀ ਹਜੇ ਅਸੀਂ ਉਹ ਲੋਕਾਂ ਗੁਰੂ ਦੇ ਜੁਰੇ ਚ ਕੱਢ ਕੇ ਕਹਿੰਦੇ ਆ ਜਿਹਨਾਂ ਨੇ 10 ਸਾਲ ਸਰਕਾਰ ਚ ਰਹਿ ਕੇ ਆਪਣੀਆਂ ਜ਼ਮੀਨਾਂ ਵੇਚੀਆਂ ਨੇ ਗੁਰੂ ਨਾਨਕ ਦੇਵ ਜੀ ਨੂੰ ਕਹਿਣਾ ਪਰ ਇਥੇ ਉਹ ਜਿਹੜੇ ਵੀ ਲੋਕ ਸੀ ਜਿਨ੍ਹਾਂ ਕੋਲੇ ਕੁਛ ਵੀ ਨਹੀਂ ਸੀ ਜਿਨ੍ਹਾਂ ਨੇ ਦੇਤਾ ਵੀ ਵਿੱਚ ਜਿਨ੍ਹਾਂ ਨੇ ਸ਼ਰਾਬਾਂ ਵੀ ਵੇਚੀਆਂ ਜਿਨ੍ਹਾਂ ਨੇ ਜ਼ਮੀਨਾਂ ਤੇ ਕਬਜ਼ੇ ਵੀ ਕਰੇ ਅਕਾਲੀ ਦਰ ਬਦਨਾਮ ਹੋ ਗਏ ਇਸ ਤਰ੍ਹਾਂ ਕਿ ਅੱਜ ਲੋਰ ਹੈ ਕਿ ਸਿਹਰ ਦੇ ਥਾਲੀ ਦਲ ਦੇ ਜਿਹੜੇ ਲੋਕ ਸੀ ਜਿਹੜੇ ਪੰਥ ਪ੍ਰਸਤੀ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਤਿਆਰ ਕੀਤਾ ਇਮਾਨਦਾਰੀ ਨਾਲ ਸੇਵਾ ਕੀਤੀ ਹੈ ਪੰਥ ਦੀ ਉਹਨਾਂ ਦੀ ਪਛਾਣ ਕਰਕੇ ਉਹਨਾਂ ਨੂੰ ਅੱਗੇ ਲੈ ਕੇ ਆਓ ਇਹ ਪਲੇਟਫਾਰਮ ਸਾਡਾ ਨਹੀਂ ਹੈ ਨਾ ਪੰਜ ਮੈਂਬਰੀ ਕਮੇਟੀ ਦੀ ਭਰਤੀ ਦੀ ਕੋਈ ਕੀਮਤ ਹੈ ਇੱਥੇ ਪੰਜ ਮੈਂਬਰੀ ਕਮੇਟੀ ਥ੍ਰੀ ਵਰਦੀ ਸੀ ਅਸੀਂ ਪਹਿਲਾਂ ਇੱਥੇ ਵਰਦੇ ਸੀ ਇਹ ਸਿਰਫ ਸੁਨੀਏ ਕਾਲਤਾਖਸਾਬ ਦਾ ਦੀ ਕਲਾ ਵਰਤਣੀ ਹੈ ਗੁਰੂ ਮਹਾਰਾਜ ਦੀ ਛੇਵੇਂ ਪਾਤਸ਼ਾਹ ਦੀ ਉਹਦੇ ਕਰਕੇ ਸੰਗਤ ਦਾ ਸਹਿਯੋਗ ਮਿਲ ਰਿਹਾ ਸਾਡਾ ਤੁਹਾਨੂੰ ਇੱਕ ਕੋਈ ਵਚਨ ਹੈ ਕਮੇਟੀ ਦਾ ਕਿ ਜਿਉਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੇ ਅਨੁਸਾਰ ਜਿੰਨਾ ਭਰੋਸਾ ਸਾਡੇ ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਬਣ ਗਿਆ ਅਸੀਂ ਸੰਗਤਾਂ ਦਾ ਭਰੋਸਾ ਟੁੱਟਣ ਨਹੀਂ ਦਿੰਦੇ ਤੁਹਾਨੂੰ ਵਚਨ ਹੈ ਇਸ ਗੱਲ ਦਾ ਅਸੀਂ ਤੁਹਾਨੂੰ ਵਚਨ ਦਿੰਦੇ ਹਾਂ ਕਿ ਤਿੰਨ ਕਿਹ ਮਹੀਨੇ ਲੱਗਣਗੇ ਤੁਸੀਂ ਸਾਥ ਦੋ ਭਰਤੀ ਕਰੋ ਤਕੜੇ ਹੋ ਕੇ ਅਸੀਂ ਤੁਹਾਨੂੰ ਐਸੀ ਲੀਡਰਸ਼ਿਪ ਦੇਵਾਂਗੇ ਜਿਹਦੇ ਚ ਕੁਰਬਾਨੀ, ਤਿਆਗ ਤੇ ਸੇਵਾ ਤੋਂ ਬਿਨਾਂ ਤੁਹਾਨੂੰ ਕੁਝ ਹੋਰ ਨਜ਼ਰ ਨਹੀਂ ਆਊਗਾ। ਅਸੀਂ ਸ਼੍ਰੋਮਣੀ ਅਕਾਲੀ ਦਲ ਦਾ ਆਇਆ ਜਿਹਾ ਸਿਧਾਂਤ ਬਣਾ ਕੇ ਦੇਵਾਂਗੇ। ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਊਗਾ ਚੋਣ ਨਹੀਂ ਲੜੂਗਾ ਕੋਈ। ਇਹ ਨੀ ਐਮਐਲਏ ਵੀ ਹੋਊ ਤੇ ਮੁੱਖ ਮੰਤਰੀ ਵੀ ਹੋਊ ਬਿਲਕੁਲ ਨਹੀਂ ਲੜੂਗਾ ਚੋਣ ਹੀ ਨਹੀਂ ਲੜਨੀ ਉਹਨੇ ਕੋਈ। ਉਹ ਸਿਰਫ ਪ੍ਰਧਾਨ ਰਹੂਗਾ ਤੇ ਪ੍ਰਧਾਨ ਦਾ ਹੀ ਕੰਮ ਕਰੂਗਾ। ਜਿਹਨੇ ਮੁੱਖ ਮੰਤਰੀ ਬਣਾਉਣਾ ਉਹ ਚੇਰਾ ਵੱਖਰਾ ਹੋਊਗਾ ਜਿਹਨੇ ਸ਼ਰੋਣੀ ਕਮੇਟੀ ਚ ਕੰਮ ਕਰਨਾ ਉਹ ਬਕਰੇ ਹੋਣਗੇ ਸ਼ਰੋਣੀ ਕਮੇਟੀ ਦਾ ਕੋਈ ਮੈਂਬਰ ਐਮਐਲਏ ਦੀ ਚੋਣ ਨਹੀਂ ਲੜੂਗਾ ਕੋਈ ਐਮਐਲਏ ਸ਼ਰੋਣੀ ਕਮੇਟੀ ਦੀ ਨਹੀਂ ਲੜੂਗਾ ਪਾਰਲੀਮੈਂਟ ਵੀ ਬੋਰਡ علیحدਾ ਬਣੂਗਾ ਜਿਹੜਾ ਟਿਕਟਾਂ ਦੀ ਵੰਡ ਕਰੂਗਾ ਇਸ ਕਿਸਮ ਦਾ ਸਿਧਾਂਤ ਅਸੀਂ ਤੁਹਾਨੂੰ ਦਵਾਗੇ ਜਿਹਦੇ ਨਾਲ ਜਿਵੇਂ ਸਿੱਖ ਆਪਣਾ ਇੱਕ ਸਿਧਾਂਤ ਹੈ ਪੰਚ ਪ੍ਰਧਾਨੀ ਦਾ ਜਾਂ ਇਕੱਠੇ ਰਹਿ ਕੇ ਰਲ ਮਿਲ ਕੇ ਫੈਸਲੇ ਕਰਨ ਦਾ ਉਹ ਫਲਸਫਾ ਦੁਆਰਾ ਸ਼੍ਰੋਮਣੀ ਕਮੇਟੀ ਦਾ ਸਰਜੀਤ ਕਰਨਾ ਇਹੀ ਮਨੋਰਥ ਸ੍ਰੀ ਕਾਂਤਕ ਸਾਹਿਬ ਦਾ ਹੋ ਰਿਹਾ ਹੈ ਤੇ ਅਸੀਂ ਪਹਿਰਾ ਦੇ ਕੇ ਤੁਹਾਨੂੰ ਇੱਕ ਚੰਗੀ ਸੇਰ ਦੀ ਲੀਡਰਸ਼ਿਪ ਕੌਮ ਨੂੰ ਦੇਵਾਂਗੇ ਕੀ ਅਕਾਲੀ ਦਲ ਕਦੇ ਦੇਖਿਆ ਸੀ ਕਿ ਅਕਾਲੀ ਦਲ ਦੇ ਲੀਡਰ ਨੇ ਜਿਹੜੇ ਕਿਸੇ ਮਾੜੇ ਕੰਮਾਂ ਵਿੱਚ ਸ਼ਾਮਲ ਹੋਣ ਜਦੋਂ ਪ੍ਰਾਣੇ ਆਵਾਜ਼ ਤੋਂ 23 ਸਾਲ ਪੁਰਾਣੀਆਂ ਗੱਲਾਂ ਮੇਜੂਰ ਵੀ ਬੈਠੇ ਰਹੇ ਜਦੋਂ ਆਪਾਂ ਗੱਲਾਂ ਕਰਦੇ ਹੁੰਦੇ ਸੀ ਉਹ ਲੋਕ ਕਹਿੰਦੇ ਹੁੰਦੇ ਸੀ ਜਥੇਦਾਰਾਂ ਵੀ ਤਾਂ ਸੌ ਨਹੀਂ ਸੀ ਕਹਿੰਦੇ ਲੋਕ ਮੇਰੇ ਯਾਦ ਆ ਕਿ ਸਾਡੇ ਬਜ਼ੁਰਗ ਵੀ ਜਥੇਦਾਰ ਹੁੰਦੇ ਸੀ ਸਾਡੇ ਉਸ ਇਲਾਕੇ ਵਿੱਚ ਅਮਰਗੜ ਦੇ ਇਲਾਕੇ ਵਿੱਚ ਪੰਜ ਛੇ ਜਥੇਦਾਰ ਹੁੰਦੇ ਸੀ ਪਰ ਜਦੋਂ ਕੋਈ ਇਲੈਕਸ਼ਨ ਹੋਣੀ ਜਾਂ ਕੋਈ ਗੱਲ ਹੋਣੀ ਤਾਂ ਪੰਜਾ ਛਿਆ ਨੇ ਇੱਕ ਦੁਕਾਨ ਤੇ ਇਕੱਠੇ ਹੋਣਾ ਸਾਈਕਲ ਚੱਕਣੇ ਥਰ ਪਿੰਡ-ਪਿੰਡ ਹੋ ਲੈਣਾ ਔਰ ਲੋਕਾਂ ਨੇ ਵੋਟਾਂ ਪਾ ਦੇਣੀਆਂ ਔਰ ਉਹਨਾਂ ਦੇ 2-2 ਕਰੋੜ ਦੀਆਂ ਗੱਡੀਆਂ 'ਚ ਸਾਡੇ ਲੀਡਰ ਤੁਰੇ-ਫਿਰਦੇ ਨੇ ਧੂੜ ੜਾਉਂਦੇ ਸਿਆਣ ਸਾਡੀ ਕੋਈ ਕੱਢਦਾ ਨਹੀਂ ਸਾਡੇ ਕਰਤਾਰ ਨੀਵੇਂ ਹੋ ਗਏ ਜਦੋਂ ਤੁਹਾਡੇ ਕਰਤਾਰ ਨੀਵੇਂ ਹੋ ਗਏ ਫਿਰ ਤੁਹਾਡੀਆਂ ਕੋਠੀਆਂ, ਕਾਰਾਂ, ਤੁਹਾਡੇ ਚਿੱਟੇ ਕੁੜਤੇ ਵਜੋਂ ਮੈਂ ਤੋਂ ਲੋਕਾਂ ਨੇ ਕੁਝ ਨਹੀਂ ਜਾਣੀ ਸੰਗਤ ਨੂੰ ਮਸਲਾ ਤੁਹਾਡੇ ਪੰਥਕ ਜਜ਼ਬੇ ਦਾ ਔਰ ਤੁਹਾਡੇ ਕਰਤਾਰ ਦਾ ਇਸ ਕਰਕੇ ਸੰਗਤ ਨੂੰ ਵੀ ਬੇਨਤੀ ਆ ਕਿ ਅਸੀਂ ਵੀ ਕਈ ਵਾਰੀ ਮੈਂ ਆਪਣੀ ਗੱਲ ਨਹੀਂ ਕਰਦਾ ਬਹੁਤ ਸੰਗਤ ਐਸੇ ਲੋਕ ਵੀ ਨੇ ਅਸੀਂ ਬੜੇ ਦੂਜੇ ਚੱਕਰਾਂ 'ਚ ਬਹਿ ਕੇ ਵੋਟਾਂ ਨੂੰ ਪਾ ਦਿੰਦੇ ਨੇ ਚਮਕ-ਦਮ ਦੇਖ ਕੇ ਵੀ ਪਾ ਦਿੰਦੇ ਆ ਜੇ ਕੋਈ ਗਰੀਬ ਸਖਚੋਣ ਲੜ ਕੇ ਪਾਰਟੀ ਨੂੰ ਟਿਕਟ ਵੀ ਦੇ ਦਿਆ ਪਾਈ ਵੀ ਪ੍ਰਭਾਵ ਬਣਾ ਲੈਂਦੇ ਆ ਵੀ ਇਹ ਸਖੋਣ ਕਿੱਥੋਂ ਲਈ ਜਰਾ ਤਾਂ ਹਮਲਾਗ ਬੰਦਾ ਗਰੀਬ ਹੈ ਤਾਂ ਤਕਰੀਬ ਨੂੰ ਸੀ ਕਿਉਂ ਨਹੀਂ ਜਿਤਾਉਂਦੇ ਜਿਹੜਾ ਕਰਤਾਰ ਚੰਗਾ ਕੁਬਚੇ ਵਾਲੇ ਚਿੱਕਲੇ ਚੋਣਾ ਲੜਨ ਦਾ ਉਹਨਾਂ ਨੇ ਤਾਂ ਬਣ ਕੇ ਫਿਰ ਲੁੱਟਣਾ ਲੁੱਟ ਕੇ ਫਿਰ ਬਣਨਾ ਫਿਰ ਲੁੱਟਣਾ ਇਹ ਧੰਦਾ ਉਹਨਾਂ ਔਰ ਇਹਦੇ ਚ ਹੀ ਕਾਲੀ ਦਲ ਉਹ ਜਿਕੇ ਨੇ ਇਸ ਕਰਕੇ ਇੱਕ ਨਵੀਆਂ ਪਰਤਾ ਨਵੀਆਂ ਲੀਆਂ ਜੋ ਸ਼ਰੋਮੇ ਗੱਲ ਦੇ ਲੀਆਂ ਸੀ ਉਹ ਪਾਉਣੀਆਂ ਨੇ ਅਸੀਂ ਦੁਬਾਰਾ ਫਿਰ ਪੰਥ ਖੜਾ ਹੋ ਸਕਦਾ ਸੁਮਨ ਜੀ ਦਾ ਸਮਾਂ ਨਾਲ ਉਹਨਾਂ ਦਾ ਟਾਈਮ ਬਹੁਤ ਹੋ ਗਿਆ ਤੁਸੀਂ ਬਹੁਤ देर ਤੋਂ ਬੈਠੇ ਹੋ ਗੱਲਾਂ ਜਿੰਨਾ ਲੰਮਾ ਸੋਮਾ ਮਰਜ਼ੀ ਆਪਾਂ ਕਰ ਸਕਦੇ ਹਾਂ ਬੜਾ ਦਰਦਾ ਅਕਾਲੀ ਦਲ ਦਾ ਔਰ ਕੌਮ ਦਾ ਤੇ ਜਿਹਦੇ ਤੋਂ ਆਪਾਂ ਸੇਧ ਲੈਣੀ ਆ ਸਾਡੇ ਉਹ ਸਾਰਾ ਜਿਹੜਾ ਵਰਤਾਰਾ ਵਾਪਰਿਆ ਉਦੋਂ ਇਹ ਸੋਚ ਕੇ ਅਸੀਂ ਆਉਣ ਵਾਲਾ ਸਮਾਂ ਲਿਉਣਾ ਤਾਂ ਕਿ ਅਸੀਂ ਇੱਕ ਚੰਗੀ ਲੀਡਰਸ਼ਿਪ ਕੌਮ ਨੂੰ ਦੇ ਸਕੀਏ ਮੈਂ ਸਾਰਾ ਅਰਵਿੰਦ ਸਿੰਘ ਜੀ ਬਰਾੜ ਸਾਹਿਬ ਦਾ ਸਾਰੇ ਸੱਜਣਾ ਦਾ ਅਰਾਈਆ ਵਾਲਾ ਪਰਿਵਾਰ ਬੈਠਾ ਰਹਿੰਦੀ ਬੈਠੇ ਨੇ ਇਹਨਾਂ ਦੇ ਸਤਾਰ ਜੋ ਪਿਤਾ ਸਲਾਖਵੀਰ ਸਿੰਘ ਉਹਨਾਂ ਨਾਲ ਮੇਰਾ ਬੜਾ ਬੜਾ ਨਿੱਜੀ ਪਿਆਰ ਵੀ ਰਿਹਾ ਔਰ ਅਸੀਂ ਇੱਕ ਸਮੇਂ ਜੋਦਰ ਕਪਚਾਨ ਸਿੰਘ ਟੋੜਾ ਸਾਹਿਬ ਨਾਲ ਇਕੱਠਿਆਂ ਨੇ ਕੰਮ ਕੀਤਾ ਸੋ ਹੋਰ ਸਾਡੇ ਸੁਖਰਾਜ ਸਿੰਘ ਜੀ ਜਿਨ੍ਹਾਂ ਨੇ ਸਾਰਾ ਵਰਤਾਰਾ ਜੋ ਆਪਾਂ ਸਾਰਾ ਇਸ ਇਲਾਕੇ ਨੇ ਆਪਾਂ ਸਾਰੀ ਆਪਣੀ ਹੱਡ ਬੀਤੀ ਕਹਾਣੀ ਆ ਔਰ ਕਿੱਡੀ ਮੰਦ ਭਾਗੀ ਗੱਲ ਆ ਕਿ ਉਹ ਘਟਨਾ ਸ਼ੋਭਣੀ ਕਾਲੀガル ਦੀ ਸਰਕਾਰ ਚ ਵਾਪਰੀ ਚਲੋ ਵਾਪਰ ਜਾਂਦੀ ਇਹਨੇ ਘਟਨਾਵਾਂ ਕੁਝ ਕਿਸੇ ਇਹ ਵੀ ਆਪਾਂ ਕਹਿੰਦੇ ਵੀ ਕੋਈ ਸਰਕਾਰਾਂ ਦਾ ਕਸੂਰ ਹੁੰਦਾ ਪਰ ਦੋਸ਼ੀਆਂ ਨੂੰ ਫੜਨਾ ਕਟਹਿਰੇ 'ਚ ਖੜਾਉਣਾ ਸਭ ਤੋਂ ਸਖਤ ਸਜ਼ਾਵਾਂ ਦੇਣੀਆਂ ਜੇ ਤਾਂ ਸਰਕਾਰ ਕਰ ਸਕਦੀ ਉਹ ਵੀ ਨਹੀਂ ਹੋਇਆ ਕੁਰਬਾਨੀਆਂ ਵੀ ਹੋ ਗਈਆਂ ਸ਼ਹਾਦਤਾਂ ਵੀ ਹੋ ਗਈਆਂ ਸਖਰਾਸੇ ਮਣੀ ਵੇਖਾਂਗੇ ਕਿੰਨਾ ਸੰਘਰਸ਼ ਲੜਿਆ ਕੀ ਇਹ ਪਰਿਵਾਰ ਦਾ ਸੰਘਰਸ਼ ਸੀ ਇਕੱਲੇ ਦਾ ਇਹ ਕੌਮੀ ਸੰਘਰਸ਼ ਸੀ ਜਿਹਦਾ ਇਹਨਾਂ ਨੇ ਪਹਿਲ ਕਦਮ ਕੀਤੇ ਸੋ ਅਸੀਂ ਉਹ ਸਾਰੀਆਂ ਚੀਜ਼ਾਂ ਨੂੰ ਉਸੇ ਜਿਆਦਾ ਯਾਦ ਤਾ ਰੱਖਦੇ ਆ ਪਰ ਜਦੋਂ ਸਮਾਂ ਆਉਂਦਾ ਕਈ ਵਾਰੀ ਵਿਸਾਰ ਦਿੰਨੇ ਆ ਸੋ ਇਸ ਕਰਕੇ ਤੁਹਾਨੂੰ ਬੇਨਤੀ ਆ ਨਰਮਾ ਧੰਨਵਾਦ ਕਰਨ ਦੇ ਮੈਂ ਕਮੇਂਦਰ ਦਰਦ ਨੂੰ ਸਮਝ ਕੇ ਸਤਲਜ ਮਿਸ਼ਨ ਵਾਲੇ ਸੱਜਣ ਸਾਡੇ ਨਾਲ ਤੁਰੇ ਨੇ ਇਹ ਕਿਹੜਾ ਕੋਈ ਪੋਲੀਟਿਕਲ ਸੰਸਥਾ ਹੈ ਇਸ ਤਰ੍ਹਾਂ ਦੀ ਹੋਰ ਬਹੁਤ ਸੰਸਥਾਵਾਂ ਸਹਿਯੋਗ ਦੇ ਰਹੀਆਂ ਨੇ ਬਹੁਤ ਦੇ ਰਹੀਆਂ ਨੇ ਦੇ ਰਹੀਆਂ ਨੇ ਸ਼੍ਰੀ ਗੁਰੂ ਕਾਲਤਾਕ ਸਾਹਿਬ ਦੇ ਨਾਮ ਨੂੰ ਸਰਬਜਤਾ ਨੂੰ ਇਸ ਕਰਕੇ ਅਸੀਂ ਸਾਡੇ ਵੀ ਬਹੁਤ ਵੱਡੀ ਜ਼ਿੰਮੇਵਾਰੀ ਆ ਆਪਣੀ ਮੈਮਰੀ ਕਮੇਟੀ ਦੀ ਕਿ ਅਸੀਂ ਸਾਰੀਆਂ ਪੰਥਕ ਤਿਰਾਂ ਨੂੰ ਨਾਲ ਲੈ ਕੇ ਤੁਰੀਏ ਸਾਰਿਆਂ ਦਾ ਸਤਕਾਰ ਹੋਵੇ ਦਰਜਾ ਬਦਰਜਾ ਕਰੋਨਾ ਦੀ ਰਾਏ ਲੈ ਕੇ ਇੱਕ ਪੰਥਕ ਪਲੇਟਫਾਰਮ ਬਣਾਈਏ ਇੱਕਪੰਥਕ ਏਜੰਡਾ ਦਾ ਹੀ ਹੋਵੇ ਜੇ ਇਸ ਏਜੰਡੇ ਤੇ ਅਸੀਂ ਕੰਮ ਕਰਨਾ ਔਰ ਲੋਕਾਂ ਨੂੰ ਪਤਾ ਹੋਵੇ ਵੀ ਕਿਸ ਏਜੰਡੇ ਤੇ ਪਾਰਟੀ ਚੱਲੂਗੀ ਕਿ ਅਸੀਂ ਲੋਕਾਂ ਨੂੰ ਏਜੰਡੇ ਹੋਰ ਦਿਖਾਉਨੇ ਆ ਸਰਕਾਰ ਬਣਾ ਕੇ ਕੰਮ ਅਸੀਂ ਹੋਰ ਕਰਦੇ ਆ ਤਾਂ ਸਤੋਂ ਲੋਕ ਬੇਮੁਖ ਹੋ ਜਾਂਦੇ ਫੋ ਮੈਂ ਸਾਰੀ ਸੰਗਤ ਦਾ ਜੋ ਵੀ ਤੁਸੀਂ ਸਾਡੀ ਬੇਨਤੀ ਸੁਣ ਪਰਵਾਹ ਆਏ ਹੋ ਸਾਡਾ ਜਗਤ ਸੰਤਾ ਸਿੰਘ ਜੀ ਮਹਤਪੂਰੀ ਸਾ ਉਹਨਾਂ ਨੇ ਇਹ ਜਿਹੜਾ ਸਾ ਆ ਏਰੀਆ ਮਾਲਵੇ ਦਾ ਤਖਣੀ ਮਾਲਵਾ ਜਿਹਨੂੰ ਆਪਾਂ ਕਹਿ ਲੈਂਦੇ ਆ ਸਾਰੇ ਰੋਜ਼ਪੁਰ ਫਰੀਦਕੋਟ ਦੇ ਲਈ ਇਹ ਅਸੀਂ ਸਾਰੇ ਹਲਕੇ ਜਿਆਦਾ ਸੰਤਾਂ ਸੰਜੋਈਆਂ ਨੂੰ ਬੇਨਤੀ ਕੀਤੀ ਸੀ ਕਿ ਜੇ ਤੁਸੀਂ ਕੰਮ ਕਰਨਾ ਇਸ ਤਰ੍ਹਾਂ ਅਸੀਂ ਵੰਡ ਕੇ ਹਲਕਾ ਵਾਈਜ਼ ਕੰਮ ਕਰ ਰਹੇ ਹਾਂ ਸੋ ਇਹਨਾਂ ਦਾ ਹੁਕਮ ਸੀ ਕਿ ਤੁਸੀਂ ਤੁਸੀਂ ਵੀ ਨਾਲ ਚੱਲਣਾ ਸੋ ਮੈਂ ਅਸੀਂ ਸਾਰੇ ਰਲ ਕੇ ਤੁਹਾਡੇ ਬੇਨਤੀ ਕਰਦੇ ਹਾਂ ਕਿ ਕੋਈ ਇਕੱਲੇ ਤਰਾਈਆਂ ਵਾਲਾ ਪਰਿਵਾਰ ਜਾਂ ਸੁਖਰਾਜ ਸਿੰਘ ਜਾਂ ਬਰਾੜ ਸਾਹਿਬ ਜਾਂ ਹੋਰ ਸੱਜਣ ਬੈਠੇ ਨੇ ਆਪਣੇ ਜੇਦਾਲ ਜੀ ਬੋਲ ਕੇ ਜਾਇਨੇ ਜਿਨ੍ਹਾਂ ਦਾ ਕੰਮ ਨਹੀਂ ਹਟ ਲਿਆ ਤਾਂ ਜੀ ਮੈਂ ਬਣੂਗੀ ਪੰਤਕ ਤਾਂ ਆਪਾਂ ਕਾਮਯਾਬ ਹੋਣਾ ਆਪਣੀ ਲੜਾਈ ਬਹੁਤ ਵੱਡੇ ਲੋਕਾਂ ਨਾਲ ਜਿਨ੍ਹਾਂ ਕੋਲੇ ਅਥਾ ਪੈਸਾ ਸ਼੍ਰੋਮੀ ਕਮੇਟੀਆਂ ਦੇ ਨਹੀਂ ਐਗਜ਼ੈਕਟਿਵਾਂ ਸ਼੍ਰੋਮੀ ਕਮੇਟੀ ਦੀਆਂ ਫੈਸਲੇ ਕਰਦੀਆਂ ਨੇ ਸਾਨੂੰ ਇਹਨਾਂ ਸ਼ਰਮਿੰਦਗੀ ਆਉਂਦੀ ਹੈ ਜਦੋਂ ਫੈਸਲੇ ਪੜਦੇ ਆ ਐਗਜ਼ੈਕਟਿਵ ਦੇ ਤੇ ਉਹ ਉਹ ਫੈਸਲੇ ਰਹਿਣਾ ਦਾ ਨਹੀਂ ਹੁੰਦੇ ਤੇ ਸਾਡੇ ਐਗਜ਼ੈਕਟਿਵ ਦੇ ਮੈਂਬਰ ਵੀ ਸਾਰੇ ਉਹਲੇ ਨੇ ਸਭ ਬਕਾਊ ਸੌਦਾ ਹੋ ਗਿਆ ਕੌਮ ਦਾ ਇਹ ਹਾਲਾਤ ਹੋ ਗਏ ਮੂਰੇ ਸ਼੍ਰੋਮਣੀ ਕਮੇਟੀ ਦੇ ਚੋਣਾਂ ਹੋਣੀਆਂ ਤੁਹਾਨੂੰ ਹੱਥ ਬੰਨ ਕੇ ਬੇਨਤੀ ਕਰਦੇ ਆ ਉਮੀਦਵਾਰੋਂ ਉਹਨਾਂ ਨੂੰ ਵੋਟਾਂ ਪਾਓ ਉਹਨਾਂ ਨੂੰ ਖੜੇ ਕਰਿਓ ਅਸੀਂ ਵੀ ਇਹੋ ਸੋਚਾਂ ਜੇ ਉਹ ਹੀ ਖੜੇ ਕਰਾਂਗੇ ਜਿਨ੍ਹਾਂ ਦੇ ਗਰੋਹਵਾਲਣਾ ਉੱਠਦੇ ਹੋਣ ਜਿਹੜੇ ਵੇਚਣ ਵਾਲੇ ਨਾ ਹੋਣ ਜਿਨ੍ਹਾਂ ਵਿੱਚ ਪੰਥਕਦਰਦ ਹੋਵੇ ਔਰ ਜੋ ਵੀ ਧਿਰਾਂ ਨੇ ਇਹਨਾਂ ਤੋਂ ਬਿਨਾ ਪੰਥਕਦਰ ਜਿੰਨੀਆਂ ਵੀ ਧਿਰਾਂ ਨੇ ਅਸੀਂ ਤੁਹਾਨੂੰ वचन ਦਿੰਦੇ ਆ ਸਾਰਿਆਂ ਨੂੰ ਇਕੱਠਿਆਂ ਕਰਕੇ ਸ਼੍ਰੋਮਣੀ ਕਮੇਟੀ 'ਚ ਇੱਕ ਪਲੇਟਫਾਰਮ ਬਣਾ ਕੇ ਦੇਵਾਂਗੇ ਸ਼੍ਰੀ ਹਾਂ ਤਾਂ ਤੱਕ ਸਾਡੀ ਰੋਲ ਚ ਇੱਕ ਪਲੈਟਫਾਰਮ ਬਣਾਵਾਂਗੇ ਜਿਹੜਾ ਸ਼ਰੋਣੀ ਕਮੇਟੀ ਨੂੰ ਇੱਕ ਤਰ੍ਹਾਂ ਦਾ ਅਜ਼ਾਰ ਕਰਾ ਕੇ ਇਹਦੇ ਹੱਥਾਂ ਤੇ ਲਈਏ ਜਿੱਥੇ ਸਾਡੇ ਗਰੀਬ ਸਿੱਖਾਂ ਦੀ ਮਦਦ ਹੋਵੇ ਸਾਡੀ ਐਜੂਕੇਸ਼ਨ ਦਾ ਹਾਲ ਹੋਵੇ ਸਾਡੇ ਹਸਪੀਟਲ ਖੋਲਣ ਸਿੱਖਾਂ ਦੇ ਜਿੱਥੇ ਇਲਾਜ ਨਹੀਂ ਸਾਡੇ ਗਰੀਬ ਮਰ ਰਹੇ ਆ ਔਰ ਇੱਕ ਧੰਦਾ ਬਣ ਗਿਆ ਸੋ ਬਹੁਤ ਚੀਜ਼ਾਂ ਨੇ ਕਰਨ ਵਾਲੀਆਂ ਸਮਾਣੀ ਔਰ ਸ਼ਰੋਣੀ ਕਮੇਟੀ ਕਰ ਸਕਦੀ ਹੈ ਹਜ਼ਾਰਾਂ ਕਰੋੜ ਦੇ ਬਜਟ ਨੇ ਤੋ ਕਿੱਧਰ ਜਾ ਰਹੇ ਨੇ ਅਸੀਂ ਹੋਰ ਪਾਸੇ ਪੈਸੇ ਦੀ ਪਰਵਾਹੀ ਹੋਣੀ ਹੈ ਸਾਡੀ ਸੋ ਪ੍ਰਬੰਧ ਚੰਗੇ ਹੱਥਾਂ ਦੇਣ ਲਈ ਅਕਾਲੀ ਜਨ ਨੂੰ ਬਚਾਉਣ ਲਈ ਪੰਥ ਪ੍ਰਵਾਨਤ ਲੀਡਰਸ਼ਿਪ ਦੇਣ ਲਈ ਤੁਹਾਨੂੰ ਹੱਥ ਬਣ ਕੇ ਵੇਚਦੀ ਹੈ ਪਰਤੀ ਕਮੇਟੀ ਦਾ ਸਹਿਯੋਗ ਕਰੋ ਔਰ ਵੱਡੀ ਗਿਣਤੀ ਚ ਭਰਤੀ ਕਰਕੇ ਆਪਾਂ ਉਹਨਾਂ ਨੂੰ ਡਮੀ ਭਰਤੀ ਨਹੀਂ ਕਰਨੀ ਆਪਾਂ ਸਹੀ ਭਰਤੀ ਕਰਨੀ ਹੈ ਹਰ ਅਪੀਡੇ ਜਿਹੜੀ ਭਰਤੀ ਕਰਨੀ ਆ ਉਹਦੇ ਤੇ ਕੋਈ ਤੁਹਾਡਾ ਪਛਾਣ ਦਾ ਨਿਸ਼ਾਨ ਆ ਜਿਹੜਾ ਚਾਹੇ ਵੋਟਰ ਕਾਰਡ ਆ ਚਾਹੇ ਲਾਇਸੈਂਸ ਦਾ ਨੰਬਰ ਆ ਜਾਦਾ ਆਰ ਕਾਰਡ ਨੰਬਰ ਉਹ ਜ਼ਰੂਰ ਪਾਉਣਾ ਅਸੀਂ ਕੋਈ ਇਹ ਨਹੀਂ ਵੀ ਅਸੀਂ ਜਾਲੀ ਭਰਤੀ ਕਰਕੇ ਕੋਈ ਡਰਾਮਾ ਕਰਕੇ ਦਿਖਾਉਣਾ ਕਿਸੇ ਨੂੰ ਅਸੀਂ ਜਦੋਂ ਘਰ ਚ ਜਾ ਕੇ ਕਿਸੇ ਦਾ ਪਛਾਣ ਨੰਬਰ ਲਵਾਂਗੇ ਅਗਲਾ ਪੁੱਛੂਗਾ ਵੀ ਕਾਦੇ ਲਿਆ ਆਇਆ ਹਾਂ ਭਾਈ ਇਹ ਕੰਮ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਆਏ ਆ ਅਗਲਾ ਵੀ ਆਉਣ ਵਾਲਾ ਮੋਰਲਾ ਵੀ ਕਹੇਗਾ ਕਿ ਆ ਜੀ ਸਾਡੀ ਭਰਤੀ ਕਰੋ ਸੋ ਦਮਾਨ ਇੱਕ ਬਖ ਦੀ ਸ਼ਾਨ ਹੈ ਸੋ ਇਸ ਕਰਕੇ ਇਸ ਭਾਵਨਾ ਨਾਲ ਤੁਹਾਨੂੰ ਬੇਨਤੀ ਆ ਕਿ ਅਸੀਂ ਕੋਈ ਵੀ ਸੋਚ ਲੈਨੇ ਆ ਕਿ ਸਾਬੇ ਕਰਿਆ ਕੀ ਹੋਣਾ ਤੇ ਵੀਰੋ ਕੱਲੇ ਕੱਲੇ ਦੇ ਕਰੇ ਤੇ ਹੋਣਾ। ਇਹ ਕੱਲੇ ਕਰਿਆਂ ਤੇ ਸਾਡੇ ਵੀ ਕੁਛ ਨਹੀਂ ਹੋਣਾ ਫਿਰ ਇਸ ਤਰ੍ਹਾਂ ਦਾ। ਸੋਚਿਆ ਕਿ ਆਪਾਂ ਸਾਰੇ ਦਰਾਂ ਦੇ ਤਾਂ ਇਹ ਮਾਹੌਲ ਹੈ ਜਿਹੜਾ ਬਣਨਾ। ਮੈਂ ਤੁਹਾਨੂੰ ਕੱਲ ਦੀ ਗੱਲ ਕਰਨ ਸੁਣਾ ਰਿਹਾ ਸੀ। ਜਿਹੜੀ ਕੱਲ ਮੀਟਿੰਗ ਕਰਵਾਈ ਸੀ ਉਹਨਾਂ ਨੇ। ਖਰੜਾਲ ਕੇ ਦੀ। ਪਰ ਘੱਟ ਤੋਂ ਘੱਟ ਜੇ ਮੈਂ 15 ਪੱਕ ਕਰ ਕੜੀ 1000 ਤੋਂ ਉੱਪਰ ਬੰਦਾ ਸੀ ਉੱਥੇ। ਔਰ ਉਹ ਮੀਟਿੰਗ ਕਿਸੇ ਹਲਕਾ ਚਾਰਜ ਨੇ ਲੀਡਰ ਲੈਣੀ ਸੀ ਕਰਵਾਈ। ਕੋਈ ਲੀਡਰ ਨਹੀਂ ਸੀ ਉੱਥੇ। ਉਸ ਸਿਰਫ ਇੱਕ ਲੋਕਲ ਪੰਥ ਦਰ ਦੀ ਲੋਕਾਂ ਨੇ ਇੱਕ 11 ਮੈਂਬਰੀ ਕਮੇਟੀ ਬਣਾਈ ਆਪਦੀ 11 ਮੈਂਬਰੀ ਕਮੇਟੀ ਬਣਾ ਕੇ ਔਰ ਪਿੰਡ-ਪਿੰਡ ਜਾ ਕੇ ਸਨੇਹ ਲਾ ਕੇ ਮੀਟਿੰਗ ਕਰਵਾ ਕੇ ਉਹ ਪ੍ਰੋਗਰਾਮ ਰਿਕਿਆ ਸੋਚ ਕਰਕੇ ਇਸ ਤਰ੍ਹਾਂ ਦਾ ਮਾਹੌਲ ਮੇਰੀ ਬੇਨਤੀ ਹੈ ਤੁਸੀਂ ਅੱਜ ਆਗੂ ਸੱਜਣ ਬੈਠੇ ਹੋ ਫਰੀਦਕੋਟ ਦੇ ਤੁਸੀਂ ਵੀ ਆਪਣੀ ਇੱਕ ਕਮੇਟੀ ਬਣਾ ਲਓ 11 ਮੈਂਬਰੀ 10 ਮੈਂਬਰੀ 5 ਮੈਂਬਰੀ 1 ਕਿੰਨੀ ਮੈਂਬਰੀ ਜਿੰਨੀ ਵੀ ਤੁਸੀਂ ਬਣਾਸਲ ਸਮਝਦੇ ਹੋ ਔਰ ਉਹ ਸਾਰੇ ਸੰਗਤ ਨੂੰ ਰੋਜ਼ ਨਹੀਂ ਇਕੱਠੇ ਹੋਣਾ ਦਾ ਉਹ ਕਮੇਟੀ ਜਾਂਦੇ ਬਾਅਦ ਚਾਰ-ਪੰਜ ਦਿਨ ਬਾਅਦ ਇੱਥੇ ਫਰੀਦਕੋਟ ਇਕੱਠੀ ਹੋਵੇ। ਔਰ ਉਹ ਜੱਜਾ ਵੀ ਲਵੇ ਕਿ ਭਰਤੀ ਕਿੰਨੀ ਹੋਗੀ? ਔਰ ਜਿੱਥੇ ਨਹੀਂ ਭਰਤੀ ਪਹੁੰਚਾ ਸਕੇ ਜਿਹੜੇ ਏਰੀਆ ਦੇ ਬੰਦੇ ਨੇ ਉਹ 11 ਉਹ ਚਾਰ ਪਿੰਡਾਂ ਦੀ ਪੰਜ-ਪੰਜ ਆ ਚਾਰ ਪਿੰਡਾਂ ਦੀ ਜ਼ਿੰਮੇਵਾਰੀ ਸਾਂਝੀ ਕਰਨ। ਵੀ ਆਹ ਪੰਜ ਪਿੰਡ ਮੈਂ ਕਵਰ ਕਰ ਲੂੰਗਾ ਤੁਸੀਂ ਕਰ ਲਓਗਾ ਤੁਸੀਂ ਕਰ ਲਓਗਾ ਕਿ ਭਰਤੀ ਆ ਜਿਹੜੀ ਹਰ ਘਰ ਤੱਕ ਸਾਡੀ ਪਹੁੰਚ ਹੋ ਜਾਵੇ। ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਭਰਤੀ ਸਾਡੀ ਹੋ ਰਹੀ ਆ। ਸੋ ਆਪਣਾ ਜਿਹੜਾ ਨਵਾਂ ਜਦੋਂ ਅਸੀਂ ਕੋਈ ਪੱਕਾ ਸ਼ੁਰੂ ਕਰਦੇ ਆਂ ਸਾਡੇ ਕੋਲੇ ਉਹਨੇ ਸਾਧਨਾ ਦੀ ਵੀ ਘਾਟ ਹੁੰਦੀ ਆ ਪੈਸੇ ਤੇ ਲੜੀ ਵੀ ਘਾਟ ਹੁੰਦੀ ਆ ਉਹਨਾਂ ਲੋਕਾਂ ਨੇ ਹਜ਼ਾਰਾਂ ਕਰੋੜ ਰੁਪਏ ਕਮਾਏ ਹੋਏ ਨੇ ਸਾਰਾ ਸੋਸ਼ਲ ਮੀਡੀਆ ਹੋਰ ਜੇ ਉਹ ਪ੍ਰਚਾਰ ਕਰਨ ਤੇ ਝੂਠਾ ਸੱਚਾ ਕਰਨ ਤੇ ਬਹੁਤ ਕੁਝ ਹੈ ਪ੍ਰਸੰਗਤ ਮਨਾਵਚੋਣਾਂ ਲਈ ਨਹਰਤਾ ਔਰ ਸ਼੍ਰੀ ਕਾਲ ਤਖਸਾਲ ਦੀ ਬਣਾਈ ਹੋਈ ਕਮੇਟੀ ਦੀ ਸਤਿਕਾਰ ਆ ਇਸ ਕਰਕੇ ਜਿੱਤਾਂ ਜਿਹੜੀ ਸੇਵਾ ਨੂੰ ਗੁਰੂ ਦੇ ਅਸ਼ੀਰਵਾਦ ਨਾਲ ਆਪਣੀ ਹੋਣੀ ਆ ਪਰ ਉਹਦੇ ਲਈ ਮਿਹਨਤ ਔਰ ਲੜਾਈ ਆਪਾਂ ਨੂੰ ਲੜਨੀ ਪੈਣੀ ਆ ਸੋ ਉਹਦੇ ਲਈ ਤੁਹਾਨੂੰ ਬੇਨਤੀ ਆ ਕਿ ਕਮੇਟੀ ਵੀ ਜ਼ਰੂਰ ਬਣਾਓ ਔਰ ਕਮੇਟੀ ਬਣਾ ਕੇ ਫਿਰ ਉਸ ਟੈਨਕਾ ਦਾ ਕੰਮ ਸ਼ੁਰੂ ਕਰੀਏ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ